ਕੇ ਪਿੰਡ ਵਾਲੇ ਦੁੱਲੇ ਨੂੰ ਬੇਨਤੀ ਕਰਾਂਗੇ, ਸਾਰੇ ਦਰਸ਼ਨ ਕਰਨਾ ਚਾਹੁੰਦੇ ਆ, ਸਾਰੇ ਵੇਖਣਾ ਚਾਹੁੰਦੇ ਆ, ਜਿਹੜੇ ਜਿਹੜੇ ਪਿਆਰ ਕਰਦੇ ਦੁੱਲੇ ਨੂੰ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ। ਬੱਗੇ ਪਿੰਡ ਵਾਲਾ ਦੁੱਲਾ ਅੱਜ ਟਾਂਡਾ ਰਾਮ ਸਾਏ ਦੇ ਵਿੱਚ ਐਸਪੀ ਲਾਹੌਰੀਏ ਦੇ ਨਾਲ ਯਾਰੀਆਂ ਪੁਗਾਉਣ ਦੇ ਲਈ ਪੁੱਜਾ ਹੋਇਆ ਹੈ ਔਰ ਇਹ ਪਿਛਲੇ ਤੋਂ ਪਿਛਲੇ ਸਾਲ ਵੀ ਪੁੱਜਾ ਸੀਗਾ। ਇਹ ਮਾਣ ਬਖਸ਼ਿਆ ਮੇਰੇ ਮਿੱਤਰੋ ਔਰ ਹਜੇ ਥੋੜੇ ਦਿਨ ਹੋਏ ਹੈ ਔਰ ਪਾਊ ਪੰਜਾਬ ਦੇ ਖੇਡ ਮੈਦਾਨਾਂ ਦੇ ਵਿੱਚ ਕਬੱਡੀਆਂ ਤੇ ਗੱਲਾਂ ਹੋਣਗੀਆਂ ਵੱਖਰੀਆਂ ਇਸ ਨੌਜਵਾਨ ਦੀ ਖੇਡ ਦੀਆਂ। ਇਹ ਪੰਮੇ ਗਾਂਧਰਾਂ ਵਾਲੇ ਦਾ ਚੰਡਿਆ ਹੋਇਆ ਹੈ, ਇਸ ਵੇਲੇ ਖੇਡ ਮੈਦਾਨ ਦੇ ਵਿੱਚ ਪੁੱਜਿਆ, ਦੁਨੀਆ ਦਾ ਟੌਪਰ ਹੈ। ਇੱਕ ਵਾਰੀ ਫੇਰ ਤਾੜੀਆਂ ਮਾਰ ਕੇ ਇਸ ਨੌਜਵਾਨ ਨੂੰ ਮੇਰੇ ਵੀਰੋ ਸਵਾਗਤ ਕਰੀਏ, ਜੀ ਆਇਆਂ ਨੂੰ ਕਰੀਏ। ਬੱਗੇ ਪਿੰਡ ਵਾਲੇ ਰੇਸ਼ਮ ਸਿੰਘ ਦਾ ਪੁੱਤਰ ਇਹ ਦੁੱਲਾ ਅੱਜ ਦੇ ਕਬੱਡੀ ਕੱਪ ਦੇ ਬਲਵੀਰ ਸਿੰਘ ਪੁੱਜਿਆ, ਬਹੁਤ ਬਹੁਤ ਸਤਿਕਾਰ ਕਰਦੇ ਆ। ਲੈ ਵੀ ਦੁੱਲਿਆ, ਜੀ ਆਇਆਂ ਨੂੰ ਆ ਤੇਰਾ ਪੰਜਾਬ ਦੀ ਧਰਤੀ ਤੇ, ਔਰ ਲੋਕ ਤੈਨੂੰ ਪਿਆਰ ਕਰਦੇ ਆ, ਲੋਕ ਤੈਨੂੰ ਚਾਹੁੰਦੇ ਆ, ਲੋਕ ਤੈਨੂੰ ਉਡੀਕਦੇ ਸੀਗੇ ਵੀ ਦੁੱਲਾ ਬੱਗੇ ਪਿੰਡ ਵਾਲਾ ਕਦੋਂ ਆਵੇਗਾ। ਤੇ ਅਮਰੀਕ ਸਿੰਘ ਦੁੱਲੇ ਦੀ ਆਮਦ ਤੇ ਤੂੰ ਵੀ ਦੋ ਸ਼ਬਦ ਜ਼ਰੂਰ ਬੋਲਦੇ ਹੋ ਸੋਹਣਿਆ, ਦੁੱਲੇ ਨੂੰ ਦੁਨੀਆ ਸਤਿਕਾਰ ਦਿੰਦੀ ਹੈ।
ਕਿ ਘਰ ਘਰ ਪੁੱਤ ਜੰਮਦੇ, Dulla Bagga ਨਹੀਂ ਕਿਸੇ ਨੇ ਬਣ ਜਾਣਾ। ਦੁੱਲਾ ਤੇ ਦੁੱਲਾ ਹੀ ਹੈ, ਕਿਉਂਕਿ ਦੁਨੀਆ ਇਹਦੇ ਪਿੱਛੇ ਸ਼ੁਦਾਈ ਹੋਈ ਫਿਰਦੀ ਹੈ। ਦੁਨੀਆ ਦੇ ਵਿੱਚ ਕਰੇਜ ਹੈ, ਹਰ ਇੱਕ ਦੇ ਬੁੱਲਾਂ ਦੇ ਨਾਮ ਹੈ। ਇਹ ਬੱਚਿਆਂ ਤੋਂ ਲੈ ਕੇ ਇਹ ਬਜ਼ੁਰਗਾਂ ਤੱਕ ਦਾ ਜੇ ਚਹੇਤਾ ਬਣਿਆ, ਇਹ ਆਪਣੀ ਮਿਹਨਤ ਕਰਕੇ, ਇਹ ਆਪਣੇ ਉਸਤਾਦ ਕਰਕੇ, ਇਹ ਆਪਣੀ ਸਾਫ਼ ਨੀਤ ਕਰਕੇ ਬਣਿਆ। ਜੇ ਨਹੀਂ ਯਕੀਨ ਤੇ ਪਹਿਲਾਂ ਜਿਹੜੇ ਵਰਲਡ ਕੱਪ ਹੋਏ, ਜਦੋਂ ਦੁੱਲਾ ਬੈਸਟ ਬਣਿਆ, ਉਹ ਵਰਲਡ ਕੱਪ ਕੱਢ ਕੇ ਦੇਖਿਓ। ਰੁਪਿੰਦਰਾ, ਦੱਸ ਦੁਨੀਆ ਨੂੰ ਮੈਂ ਕੀ ਕਹਿਣਾ ਚਾਹੁੰਦਾ।
ਵਰਲਡ ਕੱਪਾਂ ਦੇ ਵਿੱਚ ਵਜਨੀ ਕਬੱਡੀ ਤੋਂ ਉੱਠ ਕੇ ਅੱਜ ਦੁਨੀਆ ਦੇ ਕਹਿੰਦੇ ਮੇਰੇ ਵੀਰੋ ਟੌਪਰ ਖਿਡਾਰੀਆਂ ਦੇ ਵਿੱਚ ਨਾਮ ਹੈ। ਤੇ ਵੱਡੀ ਮਿਹਨਤ ਜਿੱਥੇ ਦੁੱਲੇ ਦੀ ਬੋਲਦੀ ਹੈ, ਉੱਥੇ ਕਹਿੰਦੇ ਗਾਂਧਰਾਂ ਵਾਲੇ ਪੰਮੇ ਦੀ ਮਿਹਨਤ ਨੂੰ ਵੀ ਵਿਸਾਰਿਆ ਨਹੀਂ ਜਾ ਸਕਦਾ। ਉਸ ਨੌਜਵਾਨ ਨੇ ਵੀ ਮੇਰੇ ਵੀਰੋ ਵੱਡੀ ਮਿਹਨਤ ਕਰਵਾਈ। ਇਸ ਨੌਜਵਾਨ ਖਿਡਾਰੀ ਨੂੰ ਰਾਤ ਨੂੰ ਠਾ ਠਾ ਕੇ ਦੁੱਲੇ ਦੀ ਮਿਹਨਤ ਕਰਵਾਉਂਦਾ ਰਿਹਾ ਹੈ।
ਕਦੇ ਕਦੇ ਦਿਲ ਕਰਦਾ ਕਹਿਣ ਨੂੰ ਵੀ ਦੁੱਲਾ ਐਕਟਰਾਂ ਵਰਗਾ, ਪਰ ਦੁੱਲਿਆ ਨਹੀਂ ਹੋਏ। ਦੁੱਲਾ ਤੇ ਦੁੱਲਾ, ਐਕਟਰ ਦੁੱਲੇ ਵਰਗੇ ਹੋ ਸਕਦੇ ਆ, ਪਰ ਦੁੱਲਾ ਤੇ ਦੁੱਲਾ ਹੀ ਆ। ਅਸੀਂ ਦੁੱਲੇ ਨੂੰ ਉੱਪਰ ਰੱਖਣਾ, ਐਕਟਰ ਦੁੱਲੇ ਵਰਗੇ ਹੋ ਸਕਦੇ ਆ, ਕਿਉਂਕਿ ਦੁੱਲਾ ਨਹੀਂ ਐਕਟਰਾਂ ਵਰਗਾ। ਅਸੀਂ ਦੁੱਲੇ ਨੂੰ ਉੱਪਰ ਰੱਖਾਂਗੇ, ਸਾਡੀ ਕੌਡੀ ਨੂੰ ਉੱਪਰ ਰੱਖਾਂਗੇ। ਅੱਜ ਦੁੱਲਾ ਆਇਆ ਹੋਇਆ।
ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਸਾਡੀ ਅੱਜ ਦੀ ਵੀਡੀਓ? ਕਮੈਂਟ ਬਾਕਸ ਵਿੱਚ ਜਰੂਰ ਦੱਸਿਓ ਤੇ ਇਦਾਂ ਦੀ ਹੋਰ ਨਵੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਕਬੱਡੀ ਦੇ ਸੂਰਮੇ ਨੂੰ ਜਰੂਰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ, ਜਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।